ਅੱਜ ਅਸੀਂ ਬਣਾਉਣੇ ਆ ਪਰਫੈਕਟ ਗੁਲਾਬ ਜਾਮੁਨ, ਬਹੁਤ ਹੀ ਜ਼ਿਆਦਾ ਲਾਜਵਾਬ ਤੇ ਖਾਣ ਵਿੱਚ ਇੱਕਦਮ ਮੂੰਹ 'ਚ ਘੁਲ ਜਾਣਗੇ। ਐਂਡ ਇਸ ਦੇ ਵਿੱਚ ਤੁਹਾਨੂੰ ਵੀ ਕੋਈ ਵੀ ਗੁਠਲੀ ਨਹੀਂ ਮਿਲੇਗੀ। ਜਦੋਂ ਅਸੀਂ ਮਾਰਕੀਟ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਉਸ ਦੇ ਵਿੱਚ ਛੋਟੀ ਜਿਹੀ ਇੱਕ ਜਦੋਂ ਅਸੀਂ ਖਾਂਦੇ ਹਾਂ ਤੇ ਵਿੱਚ ਗੁਠਲੀ ਹੁੰਦੀ ਹੈ। ਜੇ ਤੁਸੀਂ ਵੀ ਇਸ ਤਰੀਕੇ ਨਾਲ ਪਰਫੈਕਟ ਗੁਲਾਬ ਜਾਮੁਨ ਬਣਾਉਣਾ ਚਾਹੁੰਦੇ ਹੋ ਤੇ ਟਿਪਸ ਐਂਡ ਟ੍ਰਿਕਸ ਨੂੰ ਪੂਰਾ ਫੋਲੋ ਕਰਿਓ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਵਾਚ ਜ਼ਰੂਰ ਕਰਿਓ। ਜੇ ਤੁਸੀਂ ਟਿਪਸ ਨੂੰ ਪੂਰਾ ਫੋਲੋ ਕਰਦੇ ਹੋ ਤੇ ਤੁਹਾਡੇ ਗੁਲਾਬ ਜਾਮੁਨ ਫਟਣਗੇ ਨਹੀਂ ਤੇ ਦੂਸਰਾ ਇਹ ਹਾਰਡ ਨਹੀਂ ਬਣਨਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome to Dilbir Rasoi. ਜੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਅੱਗੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਕੀਤਾ, ਬਹੁਤ ਬਹੁਤ thank you ਉਹਨਾਂ ਦਾ। ਤੇ ਕੜਾਈ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਵਾਂਗੇ 1 ਕੱਪ ਦੁੱਧ। ਦੁੱਧ ਜਿਹੜਾ ਆਪਾਂ ਘਰ ਦੇ ਵਿੱਚ ਯੂਜ਼ ਕਰਦੇ ਉਹੀ ਤੁਸੀਂ ਐਡ ਕਰ ਸਕਦੇ ਹੋ। ਕੜਾਈ ਜਿਹੜੀ ਹੈ ਥੋੜੀ ਜਿਹੀ ਮੋਟੇ ਤਲੀ ਵਾਲੀ ਯੂਜ਼ ਕਰਾਂਗੇ। ਤੇ 1 ਕੱਪ ਮੈਂ ਐਡ ਕੀਤਾ ਹੈ ਮਿਲਕ ਪਾਊਡਰ। ਇਸ ਦੇ ਨਾਲ ਹੀ 3 ਚਮਚ ਮੈਂ ਐਡ ਕੀਤੇ ਨੇ ਸੂਜੀ ਦੇ ਤੇ 1 ਚਮਚ ਮੈਂ ਐਡ ਕਰ ਰਹੀ ਹਾਂ ਦੇਸੀ ਘਿਓ ਦਾ। ਇਹ ਸਾਰੀਆਂ ਚੀਜ਼ਾਂ ਨੂੰ ਆਪਸੀ ਵਿੱਚ ਅਸੀਂ ਦੁੱਧ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰਨਾ ਹੈ। ਗੈਸ ਨੂੰ ਮੈਂ ਇੱਥੇ ਬਿਲਕੁਲ ਆਫ ਰੱਖਿਆ ਹੈ। ਜਿੰਨਾ ਚਿਰ ਤੱਕ ਇਹ ਮਿਕਸਚਰ ਬਿਲਕੁਲ ਘੁਲ ਨਹੀਂ ਜਾਂਦਾ, ਇੱਕਦਮ ਸਮੂਥ ਟੈਕਸਚਰ ਨਹੀਂ ਆ ਜਾਂਦਾ, ਓਨਾ ਚਿਰ ਤੱਕ ਅਸੀਂ ਗੈਸ ਨੂੰ ਔਨ ਬਿਲਕੁਲ ਨਹੀਂ ਕਰਾਂਗੇ, ਕਿਉਂਕਿ ਮਿਲਕ ਪਾਊਡਰ ਠੰਡੇ ਦੁੱਧ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਜਾਂਦਾ ਹੈ ਤੇ ਇਸ ਤਰੀਕੇ ਨਾਲ ਗੁਠਲੀਆਂ ਜਿਹੜੀਆਂ ਉਹ ਬਿਲਕੁਲ ਵੀ ਨਹੀਂ ਬਣਦੀਆਂ। ਮਿਕਸੀ ਜਾਰ ਦੇ ਵਿੱਚ ਵੀ ਇਹ ਚੀਜ਼ਾਂ ਪਾ ਕੇ ਤੁਸੀਂ ਬਹੁਤ ਹੀ ਵਧੀਆ ਮਿਕਸ ਕਰ ਸਕਦੇ ਹੋ। ਹੁਣ ਮੈਂ ਗੈਸ ਨੂੰ ਔਨ ਕਰ ਦਿੱਤਾ ਹੈ ਤੇ ਕੰਟੀਨਿਊ ਅਸੀਂ ਮਿਕਸ ਕਰਦੇ ਜਾਣਾ ਹੈ ਤਾਂ ਕਿ ਇਸ ਦੇ ਵਿੱਚ ਬਿਲਕੁਲ ਵੀ ਲੰਪਸ ਨਾ ਬਣਨ। ਇਸ ਦੇ ਵਿੱਚ ਤੁਹਾਨੂੰ 5 ਤੋਂ 7 ਮਿੰਟ ਸਿਰਫ ਲੱਗਣਗੇ। ਅਸੀਂ ਇਸ ਦੇ ਵਿੱਚ ਸੂਜੀ ਵੀ ਐਡ ਕੀਤੀ ਹੈ। ਸੂਜੀ ਜਿਹੜੀ ਹੈ ਅਬਜ਼ਰਵ ਕਰ ਲੇਗੀ ਦੁੱਧ ਨੂੰ ਤੇ ਇਸ ਲਈ ਸਿਰਫ 5 ਹੀ ਮਿੰਟ ਸਾਨੂੰ ਲਗਭਗ ਲੱਗੇ ਨੇ। ਜਿਵੇਂ ਜਿਵੇਂ ਅਸੀਂ ਕੰਟੀਨਿਊ ਮਿਕਸ ਕਰਦੇ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਬੈਟਰ ਜਿਹੜਾ ਉਹ ਗਾੜਾ ਹੋਣਾ ਸ਼ੁਰੂ ਹੋ ਚੁੱਕਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਮਿਕਸਚਰ ਜਿਹੜਾ ਹੈ ਕਾਫੀ ਗਾੜਾ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਬਿਲਕੁਲ ਸਮੂਥ ਜਿਹੇ ਡੋ ਵਾਂਗੂ ਰੈਡੀ ਕਰ ਲੈਣਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਸਮੂਥ ਜਿਹਾ ਬੈਟਰ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ ਹੈ। ਤੇ ਇਸ ਨੂੰ ਆਪਾਂ ਇਕੱਠਾ ਕਰ ਰਹੇ ਹਾਂ ਤੇ ਇੱਕਦਮ ਇਕੱਠਾ ਹੋ ਰਿਹਾ ਹੈ ਤੇ ਇਸੇ ਤਰ੍ਹਾਂ ਦਾ ਸਾਨੂੰ ਬਿਲਕੁਲ ਬੈਟਰ ਚਾਹੀਦਾ ਹੈ। ਜੇ ਕੋਈ ਮਾੜੀ ਮੋਟੀ ਗੁਠਲੀ ਰਹਿ ਵੀ ਗਈ ਹੈ ਤੇ ਇਸ ਤਰੀਕੇ ਨਾਲ ਤੁਸੀਂ ਮੈਸ਼ ਕਰ ਦਿਓ, ਕਿਉਂਕਿ ਅਸੀਂ ਗੁਲਾਬ ਜਾਮੁਨ ਬਣਾ ਰਹੇ ਹਾਂ ਤੇ ਗੁਲਾਬ ਜਾਮੁਨ ਦੇ ਵਿੱਚ ਇੱਕਦਮ ਸਮੂਥ ਜਿਹਾ ਪੇਸਟ ਹੋਣਾ ਚਾਹੀਦਾ ਹੈ। ਜੇ ਅਸੀਂ ਹੱਥ ਦੇ ਨਾਲ ਥੋੜੀ ਜਿਹੀ ਫੜ ਕੇ ਦੇਖਾਂਗੇ ਤੇ ਹੱਥ ਦੇ ਨਾਲ ਬਿਲਕੁਲ ਵੀ ਚਿਪਕ ਨਹੀਂ ਰਹੀ ਤੇ ਇੱਕਦਮ ਇਕੱਠੀ ਜਿਹੀ ਬਾਲ ਬਣ ਰਹੀ ਆ। ਹੁਣ ਇਸ ਕੜਾਈ ਤੋਂ ਅਸੀਂ ਪਰਾਤ ਦੇ ਵਿੱਚ ਜਾਂ ਥਾਲ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਤੇ ਹੁਣ ਮੈਂ ਜਿਸ ਤਰੀਕੇ ਨਾਲ ਇਸ ਨੂੰ ਮਸਲ ਰਹੀ ਹਾਂ, ਬਿਲਕੁਲ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਮਸਲਣਾ ਹੈ, ਕਿਉਂਕਿ ਜਿੰਨਾ ਬੈਟਰ ਸਾਡਾ ਸਮੂਥ ਹੋਏਗਾ, ਓਨੇ ਗੁਲਾਬ ਜਾਮੁਨ ਸਾਡੇ ਬਹੁਤ ਹੀ ਵਧੀਆ ਪਰਫੈਕਟ ਬਣਨਗੇ ਤੇ ਇੱਕਦਮ ਜੂਸੀ ਬਣਨਗੇ, ਸਮੂਥ ਬਣਨਗੇ, ਗੁਠਲੀ ਬਿਲਕੁਲ ਨਹੀਂ ਹੋਏਗੀ। ਇੱਕਦਮ ਜਾਂਦਿਆਂ ਮੂੰਹ 'ਚ ਘੁਲ ਜਾਣ ਵਾਲੇ ਗੁਲਾਬ ਜਾਮੁਨ ਰੈਡੀ ਹੋ ਕੇ ਤਿਆਰ ਹੋਣਗੇ। ਜੇ ਤੁਸੀਂ ਬਾਜ਼ਾਰੋਂ ਮਾਵਾ ਵੀ ਲੈ ਕੇ ਆਂਦੇ ਤਾਂ ਬਿਲਕੁਲ ਇਸ ਤਰੀਕੇ ਨਾਲ ਉਸ ਨੂੰ ਮਸਲੋਗੇ ਪਹਿਲਾਂ। ਜੇ ਮਾਵਾ ਥੋੜਾ ਹਾਰਡ ਆ ਤੇ ਉਸ ਨੂੰ ਤੁਸੀਂ ਹਲਕਾ ਜਿਹਾ ਦੁੱਧ ਪਾ ਕੇ ਗਰਮ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਪੂਰਾ ਸਮੂਥ ਜਿਹਾ ਬੈਟਰ ਬਣਾ ਕੇ ਅਸੀਂ ਰੈਡੀ ਕਰ ਲੈਣਾ ਹੈ। ਤੇ ਹੁਣ ਅਸੀਂ ਇਸ ਦੇ ਵਿੱਚ ਥੋੜਾ ਜਿਹਾ ਟੇਸਟ ਲਿਆਉਣ ਲਈ ਇਲਾਚੀ ਪਾਊਡਰ ਐਡ ਕਰ ਦਵਾਂਗੇ। ਗੁਲਾਬ ਜਾਮੁਨ ਦੇ ਵਿੱਚ ਇਲਾਚੀ ਦਾ ਫਲੇਵਰ ਵੀ ਬਹੁਤ ਵਧੀਆ ਲੱਗਦਾ ਹੈ। ਜੇ ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਕਾਫੀ ਜ਼ਿਆਦਾ ਅਸੀਂ ਇਸ ਨੂੰ ਮਿਕਸ ਕਰ ਲਿਆ ਹੋਇਆ ਹੈ ਤੇ ਹੁਣ ਅਸੀਂ ਇਸ ਦੇ ਵਿੱਚ ਐਡ ਕਰਾਂਗੇ 3 ਚਮਚ ਮੈਦਾ, ਕਿਉਂਕਿ ਬਾਈਂਡਿੰਗ ਵਾਸਤੇ ਅਸੀਂ ਮੈਦਾ ਐਡ ਕਰ ਰਹੇ ਹਾਂ। ਅੱਧਾ ਛੋਟਾ ਚਮਚ ਐਡ ਕਰਾਂਗੇ ਬੇਕਿੰਗ ਪਾਊਡਰ ਤੇ 1/4 ਟੇਬਲ ਸਪੂਨ ਅਸੀਂ ਐਡ ਕਰਾਂਗੇ ਬੇਕਿੰਗ ਸੋਡਾ। ਤੇ ਜਿੱਥੇ baking powder, baking soda add ਕੀਤਾ, ਉਸ ਦੇ ਉੱਪਰ ਹਲਕਾ ਜਿਹਾ ਸਪ੍ਰਿੰਕਲ ਕਰ ਦਿਓ ਪਾਣੀ ਜਾਂ ਦੁੱਧ, ਤਾਂ ਕਿ ਬੇਕਿੰਗ ਪਾਊਡਰ ਜਿਹੜਾ, ਬੇਕਿੰਗ ਸੋਡਾ, ਉਹ ਬਿਲਕੁਲ ਐਕਟਿਵ ਹੋ ਜਾਵੇ। ਤੇ ਮਿਕਸ ਕਰ ਲਵਾਂਗੇ, ਇੱਕ ਡੋ ਦੀ ਤਰ੍ਹਾਂ ਬਣਾ ਕੇ ਅਸੀਂ ਰੈਡੀ ਕਰ ਲਵਾਂਗੇ। ਜੇ ਤੁਹਾਡਾ ਡੋ ਬਿਲਕੁਲ ਸਮੂਥ ਨਹੀਂ, ਪਤਲਾ ਜਿਹਾ ਬਣ ਰਿਹਾ ਹੈ ਜਾਂ ਚਿਪਕ ਰਿਹਾ ਹੈ, ਤੇ ਤੁਸੀਂ ਇਸ ਦੇ ਵਿੱਚ 1 ਚਮਚ ਹੋਰ ਵੀ ਮੈਦਾ ਐਡ ਕਰ ਸਕਦੇ ਹੋ। ਹੁਣ ਅਸੀਂ ਇੱਕ ਡੋ ਦੀ ਤਰ੍ਹਾਂ ਇਸ ਨੂੰ ਨੀਡ ਕਰ ਲਵਾਂਗੇ।
ਹੁਣ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਜਿਹਾ ਡੋ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਅਸੀਂ ਇਸ ਦੇ ਗੁਲਾਬ ਜਾਮੁਨ ਬਣਾਉਣੇ ਰੈਡੀ ਕਰਦੇ ਹਾਂ। ਰੈਸਟ ਰੁਸਟ ਮੈਂ ਕੋਈ ਨਹੀਂ ਦਿੱਤੀ ਇਸ ਨੂੰ। ਤੁਸੀਂ ਇਸ ਨੂੰ ਤੁਰੰਤ ਹੀ ਬਣਾ ਸਕਦੇ ਹੋ। ਚਾਹੇ ਤਾਂ ਇਸ ਡੋ ਨੂੰ ਤੁਸੀਂ ਫ੍ਰਿਜ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ, ਚਾਹੇ ਇਸ ਨੂੰ 2 ਦਿਨ ਦੇ ਬਾਅਦ ਵੀ ਤੁਸੀਂ ਬਣਾਉਣਾ ਚਾਹੋ ਨਾ, ਬਣਾ ਸਕਦੇ ਹੋ। ਤੇ ਹੁਣ ਇਸ ਡੋ ਨੂੰ ਮੈਂ ਤਿੰਨ ਭਾਗ ਦੇ ਵਿੱਚ ਡਿਵਾਈਡ ਕਰ ਲਿਆ ਹੈ। ਹੁਣ ਅਸੀਂ ਇਕੁਅਲ ਪਾਰਟ ਦੇ ਵਿੱਚ ਲੋਈਆਂ ਤੋੜ ਕੇ ਰੱਖ ਲਵਾਂਗੇ। ਹੱਥ ਦੇ ਉੱਪਰ ਹਲਕਾ ਜਿਹਾ ਤੁਸੀਂ ਆਇਲ ਲਗਾ ਸਕਦੇ ਹੋ। ਇੱਥੇ ਤੁਸੀਂ ਧਿਆਨ ਰੱਖਣਾ, ਜਦੋਂ ਵੀ ਅਸੀਂ ਰਾਊਂਡ ਸ਼ੇਪ ਦੇ ਵਿੱਚ ਅਸੀਂ ਇਸ ਨੂੰ ਗੁਲਾਬ ਜਾਮੁਨ ਬਣਾਉਂਦੇ ਆ ਤੇ ਇਸ ਦੇ ਉੱਪਰ ਕਰੈਕ ਨਹੀਂ ਆਉਣਾ ਚਾਹੀਦਾ, ਬਿਲਕੁਲ ਇੱਕਦਮ ਸਮੂਥ ਜਿਹਾ ਬਣਨਾ ਚਾਹੀਦਾ ਹੈ। ਦੇਖਿਓ ਤੁਸੀਂ, ਬਿਲਕੁਲ ਵੀ ਕੋਈ ਵੀ ਕਰੈਕ ਨਹੀਂ ਹੈਗਾ ਇਸ ਦੇ ਉੱਪਰ। ਤੇ ਇਸ ਤਰੀਕੇ ਨਾਲ ਬਣਾ ਕੇ ਅਸੀਂ ਸਾਰੇ ਜਿਹੜੇ ਆ ਗੁਲਾਬ ਜਾਮੁਨ ਰੈਡੀ ਕਰ ਲਵਾਂਗੇ। ਚਾਹੋ ਤੇ ਇਸ ਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ, ਚਾਹੇ ਲੰਬੀ ਸ਼ੇਪ ਦੇ ਵਿੱਚ ਰਾਊਂਡ ਬਣਾ ਸਕਦੇ ਹੋ, ਚਾਹੇ ਇਸ ਨੂੰ ਤੁਸੀਂ ਚਪਟੀ ਵਾਂਗੂ ਵੀ ਬਣਾ ਸਕਦੇ ਹੋ। ਸ਼ੇਪ ਜਿਹੜੀ ਤੁਸੀਂ ਮਰਜ਼ੀ ਆਪਣੇ ਮੁਤਾਬਿਕ ਬਣਾ ਸਕਦੇ ਹੋ। ਤੇਲ ਸਾਡਾ ਮੀਡੀਅਮ ਜਿਹਾ ਗਰਮ ਹੋ ਕੇ ਰੈਡੀ ਹੈ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਗੁਲਾਬ ਜਾਮੁਨ ਇਸ ਦੇ ਵਿੱਚ ਪਾ ਕੇ ਦਿਖਾਇਆ ਕਿ ਬਿਲਕੁਲ ਵੀ ਦੇਖੋ ਫਟ ਨਹੀਂ ਰਿਹਾ। ਇੱਥੇ ਤੁਸੀਂ ਇੱਕ ਹੋਰ ਧਿਆਨ ਰੱਖਣਾ ਹੈ ਕਿ ਜਦੋਂ ਵੀ ਅਸੀਂ ਗੁਲਾਬ ਜਾਮੁਨ ਨੂੰ ਤੇਲ ਦੇ ਵਿੱਚ ਐਡ ਕਰਨਾ ਹੈ ਤੇ ਤੇਲ ਤੁਹਾਡਾ ਬਿਲਕੁਲ ਮੀਡੀਅਮ ਜਿਹਾ ਹੋਣਾ ਚਾਹੀਦਾ ਹੈ, ਤਾਂ ਜੋ ਅੰਦਰ ਤੱਕ ਤੁਹਾਡੇ ਗੁਲਾਬ ਜਾਮੁਨ ਸਿੱਕ ਜਾਣ। ਤੁਸੀਂ ਥੋੜੀ ਦੇਰ ਤੱਕ ਦੇਖੋਗੇ ਕਿ ਗੁਲਾਬ ਜਾਮੁਨ ਅਸੀਂ ਤਾਂ ਛੋਟਾ ਪਾਇਆ ਸੀ, ਇਹ ਫੁੱਲ ਕੇ ਕਾਫੀ ਵੱਡਾ ਹੋ ਚੁੱਕਾ ਹੈ। ਬਸ ਅਸੀਂ ਇੱਥੇ ਕੁਝ ਕੁ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਤੁਹਾਡੇ ਗੁਲਾਬ ਜਾਮੁਨ ਜਿਹੜੇ ਆ ਪਰਫੈਕਟ ਬਹੁਤ ਹੀ ਵਧੀਆ ਬਣ ਕੇ ਰੈਡੀ ਹੋਣਗੇ। ਜੇ ਤੁਸੀਂ ਗਰਮਾ ਗਰਮ ਤੇਲ ਦੇ ਵਿੱਚ ਇਸ ਨੂੰ ਫਰਾਈ ਕਰਦੇ ਹੋ ਤੇ ਤੁਹਾਡੇ ਗੁਲਾਬ ਜਾਮੁਨ ਇੱਕ ਤਾਂ ਬਹੁਤ ਹੀ ਜ਼ਿਆਦਾ ਸਿੱਕ ਕੇ ਤਿਆਰ ਹੋਣਗੇ ਤੇ ਦੂਸਰਾ ਇਹ ਬਿਲਕੁਲ। ਹੁਣ ਮੈਂ ਇਸ ਤਰੀਕੇ ਨਾਲ ਗੁਲਾਬ ਜਾਮੁਨ ਤੇਲ ਦੇ ਵਿੱਚ ਪਾ ਦਿੱਤੇ ਹੋਏ ਨੇ ਤੇ ਮੀਡੀਅਮ ਗੈਸ ਤੇ ਫਰਾਈ ਹੋ ਰਹੇ ਨੇ।
ਤੇ ਇੱਥੇ ਇੱਕ ਹੋਰ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਜਦੋਂ ਵੀ ਤੁਹਾਡੇ ਗੁਲਾਬ ਜਾਮੁਨ ਨੀਚੇ ਚਿਪਕ ਜਾਣ ਜਾਂ ਲੱਗ ਜਾਣ, ਤੇ ਤੁਸੀਂ ਕੜਛੀ ਦੇ ਨਾਲ ਇਸ ਨੂੰ ਨਹੀਂ ਹਿਲਾਉਣਾ, ਬਲਕਿ ਤੁਸੀਂ ਹਲਕੀ ਜਿਹੀ ਕੜਾਹੀ ਨੂੰ ਹਿਲਾਓ, ਤੁਹਾਡੇ ਗੁਲਾਬ ਜਾਮੁਨ ਜਿਹੜੇ ਆ ਉਹ ਉੱਪਰ ਤੈਰਨ ਲੱਗ ਜਾਣਗੇ। ਤੇ ਗੁਲਾਬ ਜਾਮੁਨ ਦਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਆਇਆ ਹੋਇਆ ਹੈ ਕਲਰ। ਤੇ ਗੁਲਾਬ ਜਾਮੁਨ ਫਰਾਈ ਹੋ ਕੇ ਬਿਲਕੁਲ ਰੈਡੀ ਆ। ਤੇ ਹੁਣ ਅਸੀਂ ਚਾਸ਼ਨੀ ਬਣਾ ਕੇ ਰੈਡੀ ਕਰਾਂਗੇ, ਜਿਸ ਦੇ ਵਿੱਚ ਅਸੀਂ ਲਿਆ ਹੈ 1.5 ਕੱਪ ਖੰਡ ਤੇ 1.5 ਕੱਪ ਪਾਣੀ। ਕੁਆਂਟੀਟੀ ਜਿਹੜੀ ਹੈ ਬਿਲਕੁਲ ਸੇਮ ਆ। ਹਲਕਾ ਜਿਹਾ ਕੇਵੜਾ ਵਾਟਰ ਐਂਡ ਇਲਾਚੀ ਪਾਊਡਰ ਪਾ ਕੇ ਚਾਸ਼ਨੀ ਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਹੈ। ਜਦੋਂ ਪੂਰੀ ਤਰ੍ਹਾਂ ਪਿਘਲ ਜਾਵੇ ਤੇ ਇਸ ਦੇ ਵਿੱਚ ਤੁਸੀਂ ਗੁਲਾਬ ਜਾਮੁਨ ਐਡ ਕਰ ਦਿਓ। ਇਸ ਦੇ ਵਿੱਚ ਕੋਈ ਵੀ ਤਾਰ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ। ਤੇ ਇਸ ਨੂੰ ਤੁਸੀਂ ਆਰਾਮ ਨਾਲ 1 ਘੰਟੇ ਵਾਸਤੇ ਡਿਪ ਹੋਣ ਲਈ ਰੱਖ ਦਿਓ। ਤੇ ਤੁਸੀਂ ਦੇਖ ਸਕਦੇ ਹੋ ਕਿ ਥੋੜੀ ਦੇਰ ਤੱਕ ਹੀ ਤੁਹਾਡੇ ਜਿਹੜੇ ਗੁਲਾਬ ਜਾਮੁਨ ਆ ਇੱਕਦਮ ਚਾਸ਼ਨੀ ਦੇ ਵਿੱਚ ਡਿਪ ਹੋ ਚੁੱਕੇ। ਮੈਂ ਤੁਹਾਨੂੰ ਰਿਜ਼ਲਟ ਆਪ ਦਿਖਾਨੀ ਹੈ ਤੋੜ ਕੇ। ਬਸ ਮੈਂ ਚਮਚ ਇਸ ਦੇ ਉੱਪਰ ਰੱਖਿਆ ਹੀ ਆ ਹਜੇ, ਤਾਂ ਇੱਕਦਮ ਸਮੂਥ, ਤੁਸੀਂ ਦੇਖੋ ਅੰਦਰ ਤੱਕ ਟੈਕਸਚਰ ਤੁਸੀਂ ਦੇਖ ਸਕਦੇ ਹੋ। ਜਦੋਂ ਤੁਸੀਂ ਵੀ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਵੀ ਬਿਲਕੁਲ ਯਕੀਨ ਨਹੀਂ ਹੋਏਗਾ ਕਿ ਤੁਸੀਂ ਗੁਲਾਬ ਜਾਮੁਨ ਬਣਾਏ ਨੇ। ਤੁਸੀਂ ਅੰਦਰ ਦਾ ਟੈਕਸਚਰ ਦੇਖ ਸਕਦੇ ਹੋ ਤੇ ਜਦੋਂ ਤੁਸੀਂ ਖਾਓਗੇ ਤਾਂ ਵਾਹ ਵਾਹ ਕਰਦੇ ਜਾਓਗੇ। ਜੇ ਤੁਹਾਡੇ ਕੋਲ ਕੋਈ ਗੁਲਾਬ ਜਾਮੁਨ ਦੀ ਕਮੀ ਪੇਸ਼ੀ ਰਹਿ ਗਈ ਹੈ ਤੇ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਲਿਖ ਕੇ ਜ਼ਰੂਰ ਦੱਸ ਸਕਦੇ ਹੋ ਤੇ ਮੈਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੀ। ਜੇ ਗੁਲਾਬ ਜਾਮੁਨ ਦੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹਾਲੇ ਤੱਕ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਇਸ ਤਰ੍ਹਾਂ ਦੀ ਹੋਰ ਨਿਊ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਦ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।